ਨੌਵੇਂ ਮਹੱਲੇ ਜੀ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਹੋ ਰਹੀ ਹੈ। ਅੱਜ 31ਵਾਂ ਭਾਗ ਹੈ, 54 ਸ਼ਲੋਕ। ਗੁਰੂ ਤੇਗ ਬਹਾਦਰ ਮਹਾਰਾਜ ਕੀ ਉਪਦੇਸ਼ ਦੇ ਰਹੇ ਹੈ? ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੂੰ ਹੀ ਹੋ ਸਹਾਇ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੂੰ ਹੀ ਹੋ ਸਹਾਇ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਬੋਲੋ ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਪਿਛਲੇ ਵੀਰਵਾਰ 53 ਸ਼ਲੋਕ ਸੀ। ਬਲ ਛੁਟ ਗਿਓ ਬੰਧਨ ਪਰੇ, ਕਛੂ ਨਾ ਹੋਤ ਉਪਾਇ। ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਅੱਜ ਬਿਲਕੁਲ ਉਲਟਾ। ਬਲ ਹੋਆ ਬੰਧਨ ਛੁਟੇ, ਸਭ ਕੁਛ ਹੋਤ ਉਪਾਇ। ਨਾਨਕ ਸਭ ਕੁਛ ਤੁਮਰੇ ਹਾਥ ਮੈਂ, ਤੁਮ ਹੀ ਹੋ ਸਹਾਇ। ਮਹਾਂਪੁਰਸ਼ ਅਰਥ ਕਰਦੇ ਸੀ, ਸਾਡੇ ਵਰਗੇ ਜੀਵ ਨੇ ਜਦੋਂ ਓਟ ਲਈ, ਆਸਰਾ ਲਿਆ, ਯਾਦ ਕੀਤਾ, ਅਰਦਾਸ ਕੀਤੀ, ਫਰਿਆਦ ਕੀਤੀ, ਬੇਨਤੀ ਕੀਤੀ। ਸੁਣਿਓ, ਸਾਡੇ ਵਰਗੇ ਜੀਵ ਨੇ ਜਦੋਂ ਮਾਲਕ ਅੱਗੇ ਆਪਣੀ ਸਿਆਣਪ ਚਤੁਰਾਈ ਖਤਮ ਕਰਕੇ ਫਰਿਆਦ ਕੀਤੀ, ਕਹਿੰਦੇ ਜਦੋਂ ਓਟ ਲਈ ਗੁਰੂ ਤੇਗ ਬਹਾਦਰ ਜੀ ਕਹਿੰਦੇ ਬਲ ਵੀ ਆ ਗਿਆ, ਬੰਧਨ ਵੀ ਕੱਟੇ ਗਏ, ਸਾਰੇ ਉਪਾਅ ਵੀ ਹੋ ਗਏ। ਗੱਜ ਕੇ ਆਖੋ ਸਤਿ। ਜਦੋਂ ਓਟ ਲਈ, ਓਟ ਲੈਣੀ ਨਾ ਛੱਡ।
ਇੱਕ ਹਿਰਨੀ ਜੰਗਲ 'ਚ ਸੁੱਤੀ ਸੀ ਤੇ ਗਰਭਵਤੀ ਸੀ, ਦੋ ਬੱਚੇ ਦੇ ਪੇਟ 'ਚ, ਥੱਕੀ ਟੁੱਟੀ, ਥੋੜਾ ਜਿਹਾ ਜਗ੍ਹਾ ਵਧੀਆ ਜੀ ਮਿਲ ਗਈ ਠੰਡੀਰ ਵਾਲੀ, ਹਿਰਨੀ ਨੂੰ ਨੀਂਦ ਆ ਗਈ। ਇਸ ਜ਼ਿਕਰ ਨੂੰ ਸਤਿਗੁਰਾਂ ਨੇ ਗੁਰਬਾਣੀ 'ਚ ਵੀ ਲਿਆ। 1354 ਅੰਗ ਤੇ ਸੰਸਕ੍ਰਿਤੀ ਮਹੱਲਾ ਪੰਜਵਾਂ, ਉਹ ਮੈਂ ਬਾਅਦ 'ਚ ਪੰਕਤੀਆਂ ਬੋਲਾਂਗਾ। ਓਟ ਲੈਣੀ ਨਾ ਛੱਡ, ਫਿਰ ਬਲ ਵੀ ਹੋ ਜਾਏਗਾ, ਬੰਧਨ ਵੀ ਛੁੱਟ ਜਾਣਾ। ਹੱਥ ਤੇ ਹੱਥ ਧਰ ਕੇ ਨਾ ਬੈਠ। ਅੱਜ ਦਾ ਅਰਥ, ਬਲ ਹੋਆ ਬੰਧਨ ਛੁੱਟੇ, ਸਭ ਕੁਝ ਹੋ ਤੋ। ਇੱਕ ਹਿਰਨੀ ਦੀ ਮਿਸਾਲ, ਪੰਕਤੀਆਂ ਮੈਂ ਬਾਅਦ ਚ ਬੋਲਦਾ। ਸੁੱਤੀ ਹੈ, ਹਵਾ ਵਗ ਰਹੀ ਸੀ, ਨੀਂਦ ਆ, ਗਰਭਵਤੀ ਹੈ, ਦੋ ਬੱਚੇ ਪੇਟ 'ਚ ਹੈ। ਸ਼ਿਕਾਰੀ ਕਹਿੰਦਾ ਬਈ ਬੜਾ ਵਧੀਆ ਸ਼ਿਕਾਰ। ਕਹਿੰਦੇ ਸ਼ਿਕਾਰੀ ਨੇ ਇੱਕ ਪਾਸੇ ਜਾਲ ਲਾਤਾ, ਦੂਜੇ ਪਾਸੇ ਅੱਗ ਬਾਲਤੀ, ਤੀਜੇ ਪਾਸੇ ਆਪਣਾ ਸ਼ਿਕਾਰੀ ਕੁੱਤਾ ਖੁਲਾਰਤਾ ਤੇ ਚੌਥੇ ਪਾਸੇ ਤੀਰ ਤੇ ਕਮਾਨ ਲੈ ਕੇ ਆਪ ਖਲੋ ਗਿਆ ਵੀ ਕਿੱਧਰ ਭੱਜੇਗੀ। ਗੱਜ ਕੇ ਆਖੋ ਸਤਿਨਾਮ। ਚਾਰੇ ਪਾਸਿਆਂ ਤੋਂ ਕਿੱਧਰ ਭੱਜੇਗੀ? ਵਧੀਆ ਸ਼ਿਕਾਰ ਆ ਜਾਂਦਾ। ਮੈਂ ਦੁਬਾਰਾ ਬੋਲਦਾ, ਇੱਕ ਪਾਸੇ ਜਾਲ, ਦੂਜੇ ਪਾਸੇ ਅੱਗ ਲਾ ਦਿੱਤੀ, ਤੀਜੇ ਪਾਸੇ ਸ਼ਿਕਾਰੀ ਕੁੱਤਾ, ਚੌਥੇ ਪਾਸੇ ਆਪ ਤੀਰ ਕਮਾਨ ਲੈ ਗਏ। ਕਹਿੰਦੇ ਜਦੋਂ ਅੱਗ ਦਾ ਥੋੜਾ ਜਿਹਾ ਸੇਕ ਲੱਗਾ, ਹੈ ਦੂਰ ਹੈ, ਹਿਰਨੀ ਦੀ ਨੀਂਦ ਖੁੱਲ ਗਈ। ਨੀਂਦ ਖੁੱਲਦਿਆਂ ਨਾ ਦੌੜੀ। ਜਦੋਂ ਇੰਜ ਦੌੜਨ ਲੱਗੀ ਤੇ ਸ਼ਿਕਾਰੀ ਕੁੱਤਾ ਅੱਗੇ, ਇੱਧਰ ਦੌੜਨ ਲੱਗੀ ਤੇ ਜਾਲ ਲੱਗਾ, ਇੱਧਰ ਦੌੜਨ ਲੱਗੀ ਤੇ ਅੱਗ ਬਲਦੀ ਪਈ ਏ, ਚੌਥੇ ਬੰਨੇ ਦੌੜਨ ਲੱਗੀ ਤੇ ਸ਼ਿਕਾਰੀ ਤੀਰ ਕਮਾਨ ਲੈ। ਆ ਕਰਮ ਨੇ, ਕਰਮ, ਕਰਮਾਂ ਦੀ ਗਤੀ ਇਹੋ ਜਿਹੀ, ਚਾਰੇ ਪਾਸੇ ਬੰਦ ਹੋ ਗਏ। ਗੱਜ ਕੇ ਆਖੋ ਸਤਿਨਾਮ। ਚਾਰੇ ਪਾਸੇ ਬੰਦ ਹੋ ਗਏ, ਸਾਰੇ ਰਸਤੇ ਬੰਦ ਹੋ ਗਏ। ਐ ਜੇ ਓਟ ਲੈਣੀ, ਹੱਥ ਤੇ ਹੱਥ ਧਰ ਕੇ ਨਹੀਂ ਬਹਿਣਾ। ਮਨੁੱਖ ਨਹੀਂ। ਪਿਛਲੀ ਵਾਰੀ ਸੁਣਿਆ ਇੱਕ ਹਾਥੀ ਨੇ ਓਟ ਲਈ ਤੇ ਬਿੱਧ ਬਣ ਗਈ। ਸੁਦਰਸ਼ਨ ਚੱਕਰ ਨਾਲ ਤੰਦੂਏ ਦੀਆਂ ਤੰਦਾਂ ਕੱਟਦੀਆਂ। ਅੱਜ ਵੀ ਇੱਕ ਜਾਨਵਰ ਦਾ ਜ਼ਿਕਰ ਸੁਣ ਰਹੇ ਹੋ, ਇੱਕ ਹਿਰਨੀ ਕਹਿੰਦੀ ਤੇ ਸਾਰੇ ਰਾਹ ਹੀ ਬੰਦ ਹੋ ਗਏ, ਇੱਕ ਪਾਸੇ ਜਾਲ, ਇੱਕ ਪਾਸੇ ਅੱਗ, ਇੱਕ ਪਾਸੇ ਸ਼ਿਕਾਰੀ ਕੁੱਤਾ, ਇੱਕ ਪਾਸੇ ਸ਼ਿਕਾਰੀ ਆਪ। ਤੇ ਕਹਿੰਦੇ ਮੂੰਹ ਉੱਤੇ ਕਰਕੇ, ਅਗਲੀਆਂ ਦੋਵੇਂ ਲੱਤਾਂ ਉੱਤੇ ਕਰਕੇ ਪਰਮੇਸ਼ਰ ਨੂੰ ਬੇਨਤੀ ਕੀਤੀ, ਹੇ ਪ੍ਰਭੂ, ਚਾਰੇ ਰਾਹ ਬੰਦ ਹੋ ਗਏ, ਹੇ ਪਰਮੇਸ਼ਰ, ਮੈਂ ਗਰਭਵਤੀ ਵੀ ਹਾਂ, ਮੈਂ ਮਰਦੀ ਹਾਂ, ਮੇਰੇ ਪੇਟ ਵਿੱਚ ਦੋ ਬੱਚੇ, ਉਹਨਾਂ ਦੀ ਵੀ ਮੌਤ। ਆਖੋ ਸਤਿਨਾਮ। ਓਟ ਲਈ ਮੇਰੀ ਰਾਖੀ ਕਰੋ। ਭਾਈ ਮਨੀ ਸਿੰਘ ਜੀ ਦੀ ਟਕਸਾਲ ਦੀ ਸਟੀਕ ਵਿੱਚ ਨਾ ਬੜੇ ਉੱਚੇ ਕਵੀ ਦੇ ਬੋਲ ਨੇ। ਬਾਅਦ ਵਿੱਚ ਮੈਂ ਇਹੋ ਸਾਖੀ 1354 ਅੰਗ ਤੇ ਗੁਰੂ ਅਰਜਨ ਦੇਵ ਜੀ ਨੇ ਗੁਰਬਾਣੀ ਦੀਆਂ ਪੰਕਤੀਆਂ ਵਿੱਚ ਬੋਲੀ। ਉਸ ਤੋਂ ਪਹਿਲੇ ਮੈਂ ਇੱਕ ਬੜੇ ਭਿੱਜੇ ਕਵੀ ਦੀ ਉਹ ਸਟੀਕ ਵਿੱਚ ਜ਼ਿਕਰ ਕੀਤਾ। ਕਹਿੰਦੇ ਆ ਜੀ ਦੋਵੇਂ ਲੱਤਾਂ ਉੱਤੇ ਕਰਕੇ, ਮੁੱਖ ਉੱਤੇ ਕਰਕੇ ਪ੍ਰਭੂ ਅੱਗੇ ਫਰਿਆਦ ਕੀਤੀ, ਮੇਰੀ ਰਾਖੀ ਕਰੋ, ਓਟ ਲਈ।
ਸੰਕਟ ਕਟੋ ਮੁਰਾਰੀ ਹਮਰਾ ਸੰਕਟ ਕਟੋ ਮੁਰਾਰੀ, ਸੰਕਟ ਕਟੋ
ਮੁਰਾਰੀ ਹਮਰਾ ਸੰਕਟ ਕਟੋ ਮੁਰਾਰੀ।
ਬੋਲੋ। ਹਿਰਨੀ ਦੇ ਹਿਰਦੇ ਦੀ ਆਵਾਜ਼। ਓਏ ਹੋਏ।
ਸੰਕਟ ਕਟੋ ਮੁਰਾਰੀ ਹਮਰਾ ਸੰਕਟ ਕਟੋ ਮੁਰਾਰੀ।
ਸੰਕਟ ਮੈਂ ਇੱਕ ਸੰਕਟ ਬਣਿਓ, ਇਹ ਕਵੀ ਦੇ ਬੋਲ ਹੈ। ਸੰਕਟ ਮੈਂ ਇੱਕ ਸੰਕਟ ਬਣਿਓ, ਅਰਜ ਕਰੇ ਮਿਰਗ ਨਾਰੀ। ਮਿਰਗ ਕਹਿੰਦੇ ਹਿਰਨੀ ਨੂੰ। ਸੰਕਟ ਮੈਂ ਇੱਕ ਸੰਕਟ ਬਣਿਓ, ਅਰਜ ਕਰੇ ਮਿਰਗ ਨਾਰੀ। ਸੰਕਟ ਕਟੋ ਮੁਰਾਰੀ ਹਮਰਾ ਸੰਕਟ ਕਟੋ
ਮੁਰਾਰੀ।
ਵਾਹ। ਇੱਕ ਔਰ ਲੈ ਵਾਵਰ ਗਾਡੀ, ਵਾਵਰ ਕੇ ਜਾਲ, ਇੱਕ ਬਨੇ ਜਾਲ ਗੱਡਦਾ। ਇੱਕ ਔਰ ਲੈ ਵਾਵਰ ਗਾਡੀ, ਇੱਕ ਔਰ ਅੱਗ ਜਾਰੀ। ਇੱਕ ਬਨੇ ਅੱਗ। ਇੱਕ ਔਰ ਸੁਆਨ ਕੋ ਠੱਡੋ, ਇੱਕ ਔਰ ਸੁਆਨ ਕੋ ਠੱਡੋ। ਇੱਕ ਬੈਸਰ ਫੰਦਕਾਰੀ, ਫੰਦਕਾਰੀ ਕਹਿੰਦੇ ਸ਼ਿਕਾਰੀ ਨੂੰ। ਇੱਕ ਬੰਨੇ ਆਪ ਬੈਠਾ, ਇੱਕ ਬੈਸਰ ਫੰਦਕਾਰੀ। ਸੰਕਟ ਕਟੋ
ਹਮਾਰੀ ਹਮਰਾ ਸੰਕਟ ਕਟੋ ਮੁਰਾਰੀ। ਸੰਕਟ ਕਟੋ ਮੁਰਾਰੀ ਹਮਰਾ ਸੰਕਟ ਕਟੋ ਮੁਰਾਰੀ।
ਸਾਰੀ ਸੰਗਤ। ਆਹਾ।
ਲਿਖਿਆ ਜੀ, ਕਹਿੰਦੇ ਇੱਕ ਗਰਭਵਤੀ ਹਿਰਨੀ ਨੇ ਮੁੱਖ ਚੁੱਕ ਕੇ ਲੱਤਾਂ ਅਗਲੀਆਂ ਉੱਪਰ ਕਰਕੇ ਜਦੋਂ ਫਰਿਆਦ ਕੀਤੀ ਰੋ ਕੇ, ਮਹਾਰਾਜ ਸਾਰੇ ਰਾਹ ਹੀ ਬੰਦ ਹੋ ਗਏ। ਕਿਰਪਾ ਕਰ, ਆ ਜੇ ਰੱਬ, ਆ ਜੇ ਗੁਰਦੇਵ। ਉਹ ਮੈਨੂੰ ਗੱਲ ਲਫ਼ਜ਼ ਪਿਆਰੇ ਲਿਖੇ, ਮੈਂ ਉਹ ਬੋਲਣੇ ਚਾਹਨਾ। ਕਹਿੰਦੇ ਬਸ ਰੱਬ ਨੇ ਸੰਕਲਪ ਕੀਤਾ। ਆਖੋ ਸਤਿਨਾਮ। ਰੱਬ ਤੁਹਾਡੇ ਬਾਰੇ ਮੇਰੇ ਬਾਰੇ ਸੰਕਲਪ ਹੀ ਕਰ ਲਵੇ, ਇਹਨੂੰ ਛੁਡਵਾਣਾ ਹੈ, ਇਹਦਾ ਸੰਕਟ ਕੱਟਣਾ ਹੈ। ਉਹ ਮੈਨੂੰ ਵਧੀਆ ਲੱਗੇ ਲਫ਼ਜ਼। ਕਹਿੰਦੇ ਉਹ ਫਰਿਆਦ ਸੁਣ ਕੇ ਰੱਬ ਨੇ ਸੰਕਲਪ ਮਾਤਰ ਸੰਕਲਪ ਹੀ ਕੀਤਾ। ਸੰਕਲਪ ਕਰਦੇ ਹੀ ਸਾਰੇ ਰਾਹ ਹੀ ਖੋਲਤੇ। ਗੱਜ ਕੇ ਆਖੋ ਸਤਿਨਾਮ। ਉਹ ਕਿਵੇਂ? ਰੱਬ ਨੇ ਸੰਕਲਪ ਕੀਤਾ ਤੇ ਹਨੇਰੀ ਚੱਲ ਪਈ। ਜਦੋਂ ਹਨੇਰੀ ਚੱਲੀ ਉਹ ਜਾਲ ਉੱਡ ਕੇ ਅੱਗ 'ਚ ਆ ਗਿਆ। ਗੱਜ ਕੇ ਆਖੋ ਸਤਿਨਾਮ। ਜਾਲ ਨੂੰ ਅੱਗ ਲੱਗ ਗਈ। ਇੱਕ ਪਾਸਾ ਖੁੱਲ ਗਿਆ, ਇੱਕ ਰਾਹ ਖੁੱਲ ਗਿਆ। ਹਨੇਰੀ ਤੋਂ ਬਾਅਦ ਬਾਰਿਸ਼ ਸ਼ੁਰੂ ਹੋ ਗਈ। ਬਾਰਿਸ਼ ਸ਼ੁਰੂ ਹੋਣ ਦੀ ਦੇਰ ਸੀ, ਅੱਗ ਬੁਝ ਗਈ। ਗੱਜ ਕੇ ਆਖੋ ਸਤਿਨਾਮ। ਅੱਗ ਬੁਝ ਗਈ। ਸ਼ਿਕਾਰੀ ਹੱਸ ਪਿਆ, ਕਹਿੰਦਾ ਭਾਵੇਂ ਦੋ ਰਾਹ ਤੇਰੇ ਖੁੱਲ ਗਏ ਐ, ਪਰ ਤੀਰ ਤੇ ਕਮਾਨ ਮੇਰੇ ਹੱਥੇ, ਬਚ ਕੇ ਜਾਏਗੀ ਕਿੱਥੇ? ਭਾਵੇਂ ਜਾਲ ਮੇਰਾ ਸੜ ਗਿਆ ਤੇ ਅੱਗ ਮੀਂਹ ਨਾਲ ਬੁਝ ਗਈ ਹੈ, ਹਨੇਰੀ ਨਾਲ ਜਾਲ ਅੱਗ ਤੇ ਪੈ ਕੇ ਸੜ ਗਿਆ, ਪਰ ਮੈਂ ਲੱਗਾ ਤੈਨੂੰ ਤੀਰ ਮਾਰਨ, ਕਿੱਥੇ ਜਾਏਗੀ? ਕਹਿੰਦੇ ਇੰਜ ਤੀਰ ਕਮਾਨ ਤੇ ਕੱਸਿਆ ਤੇ ਮਾਰਨ ਲੱਗਾ ਤੇ ਜ਼ਮੀਨ ਚੋਂ ਸੱਪ ਨਿਕਲਿਆ ਤੇ ਸ਼ਿਕਾਰੀ ਦੇ ਪੈਰ ਤੇ ਡੰਗ ਮਾਰਿਆ। ਜਦੋਂ ਡੰਗ ਮਾਰਿਆ ਤੇ ਨਿਸ਼ਾਨਾ ਝੁੱਕ ਗਿਆ, ਨਿਸ਼ਾਨਾ ਗਲਤ ਹੋ ਗਿਆ, ਹਿਰਨੀ ਦੀ ਜਗ੍ਹਾ ਸ਼ਿਕਾਰੀ ਕੁੱਤੇ ਨੂੰ ਲੱਗ ਗਿਆ ਤੀਰ, ਉਹਦੀ ਮੌਤ ਹੋ ਗਈ। ਆਖੋ ਸਤਿਨਾਮ। ਤੀਜਾ ਰਾਹ ਵੀ ਖਾਲੀ। ਤੇ ਕਹਿੰਦੇ ਜਿਹੜਾ ਸੱਪ ਨੇ ਡੰਗ ਮਾਰਿਆ ਸੀ, ਉਸ ਸੱਪ ਦੇ ਡੰਗ ਨਾਲ ਇੱਕ ਅੱਧੇ ਮਿੰਟ ਬਾਅਦ ਤੜਫ ਕੇ ਸ਼ਿਕਾਰੀ ਦੀ ਵੀ ਮੌਤ ਹੋ ਗਈ। ਚਾਰੇ ਰਾਹ ਖਾਲੀ। ਇੱਕ ਜੈਕਾਰਾ ਦਿਓ, ਰੱਬ ਸੰਕਲਪ ਕਰ ਲਵੇ ਤੁਹਾਡੀ ਫਰਿਆਦ ਵੇਖ ਕੇ ਸਾਰੇ ਰਾਹ ਵੀ ਬੰਦ ਹੋਏ ਹੋਣ, ਉਹ ਚਾਵੇ ਤੇ ਰਾਹ ਖੋਲ ਦੇ। ਆਹਾ,
ਸਤਿ ਸ੍ਰੀ ਅਕਾਲ।
ਸੈਂਸਕ੍ਰਿਤੀ ਮਹੱਲਾ ਪੰਜਵਾਂ, ਅੰਗ 1354। ਇਹ ਸੰਸਕ੍ਰਿਤ ਤੇ ਥੋੜੀ ਔਖੀ ਹੈ, ਪਰ ਆ ਜੋ ਸੁਣਿਆ ਨਾ, ਇਹ ਦੋ ਪੰਕਤੀਆਂ 'ਚ ਦਰਜ ਕੀਤਾ। ਮਿਰਗੀ ਪੇਖੰਤ ਬਦਕ ਪ੍ਰਹਾਰੇਣ, ਮਿਰਗੀ ਹਿਰਨ, ਬਦਕ ਸ਼ਿਕਾਰੀ। ਹਾਂ, ਮਿਰਗੀ ਪੇਖੰਤ ਬਦਕ ਪ੍ਰਹਾਰੇਣ, ਲੱਖ ਆਵਦੇ ਅਹੋ ਜਸੇ ਰਖੇਣ। ਲੱਖ ਬਿਪਤਾ ਬਣ ਗਈ। ਅਹੋ ਦਾ ਅਰਥ ਹੈ ਅਚਰਜ। ਅਹੋ ਜਸੇ ਰਖੇਣ। ਕਹਿੰਦੇ ਅਚਰਜ ਗੱਲ ਹੈ, ਜਿਹਦੀ ਰਾਖੀ ਪ੍ਰਭੂ ਜੀ ਤੁਸੀਂ ਆਪ ਕਰੋ, ਉਹਦਾ ਰੋਮ ਵੀ ਵਿੰਗਾ ਨਹੀਂ ਹੋ ਸਕਦਾ। ਲੱਖ ਆਵਦੇ ਅਹੋ ਜਸੇ ਰਖੇਣ, ਗੋਪਾਲੈ ਨਾਨਕ ਰੋਮ ਨਾ ਛੇਦਤੇ। ਉਹਦਾ ਵਾਲ ਵੀ ਨਹੀਂ ਵਿੰਗਾ ਹੋ ਸਕਦਾ ਜਿਹਦੀ ਤੁਸੀਂ ਰਾਖੀ ਕਰੋ। ਬਲ ਹੁਆ ਬੰਧਨ ਛੁਟੇ, ਸਭ ਕਿਛ ਹੋਤ ਨਾਨਕ ਸਭ ਕਿਛ ਤੁਮਰੇ
ਉਪਾਏ। ਹਾਥ ਮੈਂ, ਤੁਮ ਹੀ ਹੋਤ ਸਹਾਇ।
ਨਾਨਕ ਸਭ ਕਿਛ ਤੁਮਰੇ
ਹਾਥ ਮੈਂ, ਤੁਮ ਹੀ ਹੋਤ ਸਹਾਇ।